ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਮਹਾਰਾਜ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਰੇ ਬਉਰੇ ਤੁਹਿ ਘਰੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰਹਾਉ। ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਣ ਪੁਰਖ ਕੀ ਜੋਈ। ਕਟ ਫੂਟੇ ਕੋ ਬਾਤ ਨ ਪੂਛੈ, ਕਾਢੋ ਕਾਢੋ ਹੋਈ।
ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਪਾਈ। ਲਟ ਛਿਟਕਾਏ ਤਿਰਿਆ ਰੋਵੈ, ਹੰਸ ਅਕੇਲਾ ਜਾਈ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਕਹਿਤ ਕਬੀਰ ਸੁਨੋ ਰੇ ਸੰਤੋ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਅੱਜ ਦਾ ਜੋ ਮੁੱਖ ਵਾਕ, ਜੋ ਹੁਕਮਨਾਮਾ ਸਤਿਗੁਰੂ ਨੇ ਸਾਡੀ ਝੋਲੀ ਦੇ ਵਿੱਚ ਪਾਇਆ ਹੈ, ਆਸਾ ਰਾਗ ਦੇ ਵਿੱਚ, ਧੰਨ ਧੰਨ ਭਗਤ ਕਬੀਰ ਜੀ ਮਹਾਰਾਜ ਫਰਮਾਉਣਾ ਕਰਦੇ ਹਨ ਕਿ ਇਨਸਾਨ, ਤੂੰ ਐਵੇਂ ਹੀ ਸਰੀਰ ਦਾ ਮਾਣ ਕਰਦਾ ਹੈ ਤੇ ਤੇਰਾ ਇੱਕ ਛਿਨ ਦਾ ਵੀ ਨਹੀਂ ਪਤਾ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਕਿ ਜਿਸ ਤਰ੍ਹਾਂ ਇੱਕ ਦੀਵੇ ਦੇ ਵਿੱਚ ਤੇਲ ਪਾ ਕੇ ਬੱਤੀ ਪਾ ਦਿੰਦੇ ਹਾਂ, ਉਹ ਚੱਲਦਾ ਰਹਿੰਦਾ ਹੈ ਜਦ ਤੱਕ ਉਹ ਬੱਤੀ ਜੋ ਉਹਦੇ ਵਿੱਚ, ਜਿਸ ਨੂੰ ਆਪਾਂ ਅੱਗ ਲਾਉਂਦੇ ਹਾਂ, ਉਹ ਹੌਲੀ ਹੌਲੀ ਚੱਲਦੀ ਰਹਿੰਦੀ ਹੈ। ਇਸੇ ਤਰ੍ਹਾਂ ਇਨਸਾਨ, ਜਦ ਤੱਕ ਤੇਰੇ ਵਿੱਚ ਸਵਾਸ ਹਨ, ਉਹ ਜੋਤ ਅੰਦਰ ਜਗ ਰਹੀ ਹੈ, ਤੈਨੂੰ ਸਭ ਕੁਝ ਦਿਸ ਰਿਹਾ ਹੈ, ਸਭ ਪਾਸੇ ਚਾਨਣਾ ਦਿਸ ਰਿਹਾ ਹੈ। ਤੇਲ ਜਲੇ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਕਹਿੰਦੇ ਜਦੋਂ ਉਹ ਦੀਵੇ ਨੂੰ ਘਰ ਦੇ ਵਿੱਚ ਰੱਖਦੇ ਹਾਂ, ਬੱਤੀ ਸੜ ਜਾਂਦੀ ਹੈ, ਉਹ ਦੀਵਾ ਬੁਝ ਜਾਂਦਾ ਹੈ, ਹਨੇਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਇਹ ਇਨਸਾਨ ਜੋ ਤੇਰਾ ਸਰੀਰ ਹੈ, ਇਹ ਦਿਨ ਦਿਨ ਘਟਦਾ ਜਾ ਰਿਹਾ ਹੈ, ਸਵਾਸਾਂ ਦੀ ਜੋ ਪੂੰਜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ ਅਤੇ ਇੱਕ ਦਿਨ ਤੇਰੀ ਵੀ ਜੋ ਜੋਤ ਹੈ ਅੰਦਰ ਤੇਰੇ ਬਾਤੀ, ਸਤਿਗੁਰੂ ਜੀ ਕਹਿੰਦੇ ਵੀ ਬੱਤੀ ਜੋ ਚੱਲ ਰਹੀ ਹੈ ਨਾ, ਇਹਨੇ ਵੀ ਇੱਕ ਦਿਨ ਬੁਝ ਜਾਣਾ ਹੈ ਤੇ ਤੇਰਾ ਘਰ ਮਗਰੋਂ ਤੇਰੇ ਪਿੱਛੋਂ ਸੁੰਨਾ ਹੋ ਜਾਣਾ ਹੈ। ਰੇ ਬਉਰੇ ਤੁਹਿ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਕਹਿੰਦੇ ਸ਼ਰੀਰਾ ਇਨਸਾਨ, ਤੂੰ ਕਾਹਦਾ ਮਾਣ ਕਰਦਾ ਹੈ? ਤੈਨੂੰ ਤਾਂ ਇੱਕ ਘੜੀ ਵੀ ਨਹੀਂ ਕਿਸੇ ਨੇ ਰੱਖਣਾ। ਜੇ ਕਿਸੇ ਦਾ ਫੋਨ ਆ ਗਿਆ, ਪਰਿਵਾਰ ਮੈਂਬਰਾਂ ਨੂੰ ਸਭ ਇੰਨਾ ਹੀ ਪੁੱਛਦੇ ਹਨ, ਸੰਸਕਾਰ ਕਦੋਂ ਹੈ, ਕਿੰਨੇ ਵਜੇ ਲੈ ਕੇ ਜਾਣਾ ਹੈ। ਸਾਕ ਸੰਬੰਧੀ, ਆਂਢੀ ਗੁਆਂਢੀ ਇਹੋ ਹੀ ਗੱਲ ਕਹਿੰਦੇ ਹਨ ਕਿ ਹੁਣ ਜਲਦੀ ਕਰੋ, ਟਾਈਮ ਨਾ ਜ਼ਿਆਦਾ ਖਰਾਬ ਕਰੋ, ਇਸ ਨੂੰ ਜਿੰਨੀ ਜਲਦੀ ਹੋ ਸਕਦਾ ਹੈ ਸ਼ਮਸ਼ਾਨ ਦੇ ਵਿੱਚ ਜਾ ਕੇ ਅਗਨ ਭੇਟ ਕਰ ਦਿਓ, ਭਾਵ ਇਹਦਾ ਦਾਹ ਸੰਸਕਾਰ ਕਰ ਦਿਓ। ਤੂੰ ਰਾਮ ਨਾਮ ਜਪ ਸੋਈ। ਇਸ ਕਰਕੇ ਇਨਸਾਨ ਇਸ ਸੱਚਾਈ ਨੂੰ ਸਮਝ ਲੈ ਵੀ ਤੈਂ ਇੱਥੇ ਨਹੀਂ ਰਹਿਣਾ ਤੇ ਤੂੰ ਰਾਮ ਨਾਮ ਦਾ, ਸਤਿਗੁਰੂ ਦੀ ਬਾਣੀ ਦਾ, ਸਿਮਰਨ ਦਾ ਪੱਲਾ ਫੜ ਲੈ। ਕਾਕੀ ਮਾਤ ਪਿਤਾ ਕਹੋ ਕਾਕੋ, ਕਵਣ ਪੁਰਖ ਕੀ ਜੋਈ। ਕਹਿੰਦੇ ਦੱਸ ਕਿਹੜੀ ਮਾਂ, ਕਿਹੜਾ ਪਿਤਾ, ਕਿਹੜੀ ਤੇਰੀ ਵਹੁਟੀ, ਤੇਰਾ ਕੌਣ ਹੈ ਜਿਹੜਾ ਤੇਰੇ ਨਾਲ ਜਾਵੇਗਾ? ਘਟ ਫੂਟੇ ਕੋ ਬਾਤ ਨ ਪੁੱਛੈ, ਕਾਢੋ ਕਾਢੋ ਹੋਈ। ਕਹਿੰਦੇ ਜਦੋਂ ਤੇਰੇ ਸਰੀਰ ਦਾ ਜੋ ਇਹ ਭਾਂਡਾ ਹੈ, ਭਾਵ ਕਿ ਤੇਰਾ ਦੀਵਾ ਹੈ, ਜਦੋਂ ਇਹ ਬੰਦ ਹੋ ਜਾਣੀ ਹੈ ਨਾ ਜੋਤ, ਤਾਂ ਹਰ ਪਾਸਿਓਂ ਇਹੋ ਹੀ ਗੱਲ ਹੋਣੀ ਹੈ ਕਿ ਹੁਣ ਛੇਤੀ ਕਰੋ, ਇਹਨੂੰ ਘਰ ਤੋਂ ਲੈ ਚੱਲੋ, ਕਿਉਂਕਿ ਤੇਰਾ ਸੰਸਕਾਰ ਕਰਨ ਦੇ ਲਈ ਲੋਕ ਤੇਰੇ ਤੋਂ ਜ਼ਿਆਦਾ ਕਾਹਲੇ ਹੁੰਦੇ ਹਨ। ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਕਹਿੰਦੇ ਜਿਹੜੀ ਤੇਰੀ ਘਰ ਦੀ ਦਹਿਲੀਜ਼ ਤੇ ਤੇਰੀ ਮਾਂ ਬੈਠ ਕੇ ਰੋਂਦੀ ਹੈ, ਭਰਾ ਕੀ ਕਰਦੇ ਹਨ, ਤੇਰੇ ਸਾਕ ਸੰਬੰਧੀ ਮੰਜਾ ਚੁੱਕ ਕੇ ਤੈਨੂੰ ਉੱਪਰ ਪਾ ਕੇ ਸ਼ਮਸ਼ਾਨ ਘਾਟ ਲੈ ਜਾਂਦੇ ਹਨ। ਲਟ ਛਟਕਾਏ ਤੇਰੀਆ ਰੋਵੈ, ਹੰਸ ਇਕੇਲਾ ਜਾਈ। ਸਤਿਗੁਰੂ ਜੀ ਕਹਿੰਦੇ ਕਿ ਤੇਰੀ ਵਹੁਟੀ ਕੇਸ ਖਿਲਾਰ ਕੇ ਰੋਂਦੀ ਹੈ, ਭਾਵ ਕਿ ਵਾਲ ਖੁੱਲ੍ਹੇ ਕਰ ਦਿੱਤੇ ਜਾਂਦੇ ਹਨ। ਤੇ ਪਰ ਇਨਸਾਨ ਇਸ ਜੀਵ ਆਤਮਾ ਨੂੰ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਸਿਰਫ ਤੇ ਸਿਰਫ ਇਕੱਲੇ ਨੂੰ ਹੀ ਜਾਣਾ ਪੈਂਦਾ ਹੈ।
ਕਹਿਤ ਕਬੀਰ ਸੁਨੋ ਰੇ ਸੰਤੋ ਭੈ ਸਾਗਰ ਕੇ ਤਾਈ। ਕਹਿੰਦੇ ਜਿਹੜਾ ਇਹ ਸੰਸਾਰ ਦਾ ਸਮੁੰਦਰ ਹੈ ਨਾ, ਹਨੇਰੇ ਦਾ ਹੈ। ਕਬੀਰ ਜੀ ਕਹਿੰਦੇ ਹਨ ਕਿ ਹੇ ਸੰਤ ਜਨੋ, ਇਸ ਡਰਾਉਣੇ ਸਮੁੰਦਰ ਦੀ ਬਾਬਤ ਸੁਣੋ। ਭਾਵ ਆਖਰ ਸਿੱਟਾ ਇਹੋ ਹੀ ਨਿਕਲਣਾ ਹੈ। ਕੀ ਨਿਕਲਣਾ ਹੈ? ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਭਾਵ ਕਿ ਜਿਨ੍ਹਾਂ ਨੂੰ ਤੂੰ ਆਪਣਾ ਸਮਝਦਾ ਰਿਹਾ ਸੀ ਨਾ, ਉਹਨਾਂ ਨਾਲੋਂ ਸਾਥ ਟੁੱਟ ਜਾਣ ਤੋਂ ਬਾਅਦ ਤੈਨੂੰ ਇਕੱਲੇ ਨੇ ਉਸ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਜਾਣਾ ਪਵੇਗਾ ਤੇ ਉੱਥੇ ਜਾ ਕੇ ਜਮਾਂ ਨੇ ਤੈਨੂੰ ਰਸਤੇ ਵਿੱਚ ਤੇਰੇ ਕਰਮਾਂ ਦੇ ਹਿਸਾਬ ਨਾਲ ਤੇਰਾ ਕੁਟਾਪਾ ਕਰਨਾ ਹੈ, ਦੇਖਣਾ ਹੈ ਕਿ ਤੂੰ ਚੰਗੇ ਕਰਮ ਕਿੰਨੇ ਕੀਤੇ, ਮਾੜੇ ਕੀਤੇ। ਉਸ ਦੇ ਹਿਸਾਬ ਨਾਲ ਤੇਰਾ ਜਮਾਂ ਨੇ, ਧਰਮਰਾਜ ਨੇ ਉਸ ਦਰਗਾਹ ਦੇ ਵਿੱਚ ਲੇਖਾ ਲੈਣਾ ਹੈ। ਇਸ ਕਰਕੇ ਇਨਸਾਨ ਮਾਣ ਹੰਕਾਰ ਆਪਣੇ ਦਿਲ ਚੋਂ ਕੱਢ ਦੇ ਵੀ ਮੈਂ ਵਿਦਵਾਨ ਹਾਂ, ਮੈਂ ਗਿਆਨੀ ਹਾਂ, ਮੈਂ ਸੂਝਵਾਨ ਹਾਂ, ਮੈਂ ਅਮੀਰ ਹਾਂ, ਮੈਂ ਉੱਚਾ ਹਾਂ, ਮੇਰੇ ਕੋਲ ਇਹ ਹੈ। ਪਰ ਲੇਖਾ ਰੱਬ ਮੰਗੇਸੀਆ, ਪ੍ਰਮਾਤਮਾ ਨੇ ਸਿਰਫ ਤੇਰੇ ਕਰਮਾਂ ਦਾ ਲੇਖਾ ਮੰਗਣਾ ਹੈ। ਤੇਰੀ ਅਮੀਰੀ ਗਰੀਬੀ, ਊਚ ਨੀਚ, ਇਹਦੇ ਨਾਲ ਤੇਰਾ ਕੁਛ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।